ਕਿਹੜੀ ਯੂਨੀਅਨ ਆਪਣੀ?
ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ, ਪੰਜਾਬ ਰੋਡਵੇਜ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ 2511 ਜੀ।
ਅੱਜ ਜਿਹੜਾ ਧਰਨਾ ਪ੍ਰਦਰਸ਼ਨ ਹੈ ਜਿਹੜਾ ਕਿਸਾਨਾਂ ਵੱਲੋਂ ਕੀਤਾ ਹੈ, ਉਹਦੇ ਵੱਲੋਂ ਜਥੇਬੰਦੀ ਨੂੰ ਸਮਰਥਨ ਦਿੱਤਾ ਗਿਆ?
ਬਿਲਕੁਲ ਜੀ, ਦੇਖੋ 2-3 ਦਿਨਾਂ ਤੋਂ ਸਾਡੇ ਅੰਨਦਾਤਾ ਸਰਹੱਦਾਂ ਤੇ ਬੈਠੇ ਆ, ਪੰਜਾਬ ਹਰਿਆਣੇ ਦੀ ਸਰਹੱਦ ਤੇ ਬਾਰਡਰਾਂ ਤੇ ਬੈਠੇ ਆ ਤੇ ਸੈਂਟਰ ਸਰਕਾਰ ਵੱਲੋਂ ਤੇ ਹਰਿਆਣਾ ਸਰਕਾਰ ਵੱਲੋਂ ਬਹੁਤ ਜ਼ਿਆਦਾ ਜ਼ਬਰ ਜ਼ੁਲਮ ਕੀਤਾ ਜਾ ਰਿਹਾ ਹੈਗਾ। ਗੈਸ ਗੋਲੇ ਸਿੱਟੇ ਜਾ ਰਹੇ ਆ, ਗੋਲੀਆਂ ਚਲਾਈਆਂ ਜਾ ਰਹੀਆਂ, ਜਿਸ ਦੇ ਵਿਰੋਧ ਵਜੋਂ ਅੱਜ ਟਰਾਂਸਪੋਰਟ ਦੇ ਕੱਚੇ ਕਾਮੇ 100% ਜਿਹੜੇ ਸਮਰਥਨ ਹੈ ਅਸੀਂ ਕਿਸਾਨ ਜਥੇਬੰਦੀਆਂ ਨੂੰ ਦੇ ਰਹੇ ਹਾਂਗੇ ਤੇ ਅਸੀਂ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿੱਥੇ-ਜਿੱਥੇ ਅੰਦੋਲਨ ਹੋ ਰਿਹਾ ਹੈ, ਉਹਦੇ ਵਿੱਚ ਅਸੀਂ ਸ਼ਮੂਲੀਅਤ ਕਰ ਰਹੇ ਹਾਂਗੇ।
ਤੁਹਾਡੀ ਕੀ ਮੰਗ ਹੈਗੀ? ਤੁਹਾਡੀ ਵੀ ਪਿਛਲੇ ਸਮੇਂ ਤੋਂ ਜਿਹੜੇ ਕੇਂਦਰ ਸਰਕਾਰ ਨੇ ਕਾਨੂੰਨ ਬਣਾਇਆ ਹਿੱਟ ਐਂਡ ਰਨ the case ਨੂੰ ਲੈ ਕੇ ਵੀ ਤੁਹਾਡੀ ਜਥੇਬੰਦੀ ਵੱਲੋਂ?
ਬਿਲਕੁਲ ਜੀ, ਦੇਖੋ ਜਿਹੜਾ ਹਿੱਟ ਐਂਡ ਰਨ ਸੈਂਟਰ ਸਰਕਾਰ ਲੈ ਕੇ ਆਈ ਸੀ, ਉਹ ਕਾਨੂੰਨ ਨੂੰ ਵੈਸੇ ਡਿਲੇ ਕੀਤਾ ਹੈ ਤੇ ਅਸੀਂ ਨਾਲ ਦੀ ਨਾਲ ਮੰਗ ਕਰਦੇ ਹਾਂ ਵੀ ਉਹ ਕਾਨੂੰਨ ਨੂੰ ਰੱਦ ਕੀਤਾ ਜਾਵੇ, ਕਿਉਂਕਿ ਅਸੀਂ ਦੁੱਗਣੀਆਂ ਤਨਖਾਹਾਂ ਤੇ ਕੰਮ ਕਰਦੇ ਹਾਂ। 9000, 10,000 ਰੁਪਇਆ ਤਨਖਾਹ ਤੇ ਇੱਕ ਡਰਾਈਵਰ ਕੰਮ ਕਰਦਾ, ਜਿਹਨੂੰ 7 ਲੱਖ ਰੁਪਇਆ ਜੁਰਮਾਨਾ ਤੇ 10 ਸਾਲ ਦੀ ਸਜ਼ਾ ਜਿਹੜਾ ਹਿੱਟ ਐਂਡ ਰਨ ਕਾਨੂੰਨ ਦੇ ਤਹਿਤ ਰੱਖੀ ਗਈ ਹੈ। ਸੋ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਇਸ ਨੂੰ ਰੱਦ ਕੀਤਾ ਜਾਵੇ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਖਮਿਆਜੇ ਆ ਸਰਕਾਰਾਂ ਨੂੰ ਇਹਨਾਂ ਚੀਜ਼ਾਂ ਦੇ ਭੁਗਤਣੇ ਪੈਣਗੇ।
ਪੰਜਾਬ ਦੇ ਵਿੱਚ ਸਾਰੀਆਂ ਬੱਸਾਂ ਬੰਦ ਆ ਜੀ, ਪੀਆਰਟੀਸੀ ਪਨਬਸ ਦੀਆਂ, ਕੀ ਸਰਵਿਸ ਦੇ ਕੀ ਹਾਲਾਤ ਹੈ?
ਬਿਲਕੁਲ ਜੀ, ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੂਰੀਆਂ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਸਦੀਪ ਸਿੰਘ ਲਾਲੀ ਹੈ ਜੀ, ਮੈਂ ਪਟਿਆਲਾ ਡਿਪੂ ਤੋਂ ਸੈਕਟਰੀ ਹਾਂ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ।
ਅੱਜ ਦੇ ਧਰਨਾ ਪ੍ਰਦਰਸ਼ਨ ਬਾਰੇ ਦੱਸ ਦਿਓ।
ਸਾਡਾ ਅੱਜ ਜੀ ਕਿਸਾਨਾਂ ਦੇ ਉੱਤੇ ਜਿਹੜਾ ਅਤਿਆਚਾਰ ਹੋ ਰਿਹਾ 3 ਦਿਨਾਂ ਤੋਂ ਸ਼ੰਭੂ ਬੈਰੀਅਰ ਤੇ, ਖਨੌਰੀ ਬਾਰਡਰ ਤੇ, ਜੋ ਸੈਂਟਰ ਦੀ ਸਰਕਾਰ, ਹਰਿਆਣਾ ਸਰਕਾਰ ਜੋ ਇਹ ਵੀ ਜਿਹੜਾ ਕਰ ਰਹੀ ਆ ਉਹਨਾਂ ਤੇ ਅਤਿਆਚਾਰ, ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ, ਪਲਾਸਟਿਕ ਦੀਆਂ ਗੋਲੀਆਂ, ਜੋ ਕਿ ਇਹ ਇੱਕ ਇਹੋ ਜਿਹੇ ਧਰਨਿਆਂ ਤੇ ਜਿਹੜੇ ਕਿਸਾਨ ਅੰਨਦਾਤਾ ਆ ਪੂਰੇ ਦੇਸ਼ ਦਾ, ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਸਾਡਾ 100% ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦਾ ਸਮਰਥਨ ਆ ਕਿਸਾਨਾਂ ਨੂੰ।
ਬੱਸਾਂ ਸਾਰੀਆਂ ਰੁਕੀਆਂ ਹੋਈਆਂ ਪੰਜਾਬ?
ਬਿਲਕੁਲ ਜੀ, 100% ਪਨਬਸ ਪੀਆਰਟੀਸੀ ਤੇ ਮੈਨੂੰ ਲੱਗਦਾ ਵੀ ਪ੍ਰਾਈਵੇਟ ਅਦਾਰੇ ਦੀਆਂ ਵੀ ਸਾਰੀਆਂ ਬੱਸਾਂ ਜੋ ਆ ਅੱਜ ਉਹ ਬਿਲਕੁਲ 100% ਬੰਦ ਆ।
ਆਮ ਲੋਕਾਂ ਦੀ ਪਰੇਸ਼ਾਨੀ ਕਿੰਨੀ ਕੁ ਪਰੇਸ਼ਾਨੀ ਹੋਏਗੀ ਜੇ ਬੱਸਾਂ ਰੁਕਦੀਆਂ ਤਾਂ?
100% ਜੀ, ਅੱਜ ਆਮ ਜਨਤਾ ਦੀ ਪਰੇਸ਼ਾਨੀ ਤਾਂ ਹੈਗੀ ਆ, ਪਰ ਉਹ ਸਿਰਫ ਇਹ ਜਿਹੜੀ ਆ ਕਾਨੂੰਨ ਬਣਾਏ ਆ, ਕਾਲੇ ਕਾਨੂੰਨ ਗਵਰਨਮੈਂਟ ਲੈ ਕੇ ਆ ਰਹੀ ਆ ਬਾਰ-ਬਾਰ, ਉਹਨਾਂ ਦੇ ਖਿਲਾਫ ਜਿਹੜਾ ਇਹ ਧਰਨਾ ਪ੍ਰਦਰਸ਼ਨ ਆ, ਉਹਦੇ ਲਈ ਕੁਛ ਨਾ ਕੁਛ ਤਾਂ ਦੇਖੋ ਇਹ ਚੀਜ਼ਾਂ ਦੀ ਪਰੇਸ਼ਾਨੀਆਂ ਤਾਂ ਆਉਂਦੀਆਂ।
ਚਲੋ।
ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਾਲੇ ਕਾਨੂੰਨ ਰੱਦ ਕਰੋ। ਰੱਦ ਕਰੋ, ਰੱਦ ਕਰੋ। ਹਿੱਟ ਐਂਡ ਰਨ ਦਾ ਕਾਨੂੰਨ।
ਕਿਸਾਨ ਮਜ਼ਦੂਰ
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਹਿੱਟ ਐਂਡ ਰਨ ਕਾਨੂੰਨ ਰੱਦ ਕਰੋ।
ਸਮਰਥਨ ਦਿੱਤਾ ਜੀ। ਆਓ ਸੇਠ ਸਾਹਿਬ।